ਸਤਿ ਸ਼੍ਰੀ ਅਕਾਲ ਦੋਸਤੋ, Easy Deal Service ਤੇ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਜ਼ਮੀਨ ਦਿਖਾਉਣੀ ਆਪਾਂ ਤੁਹਾਨੂੰ, National Highway road Bathinda to Chandigarh road ਦੇ ਉੱਪਰ ਹੈ, ਨੀਅਰ ਜੇਠੂ ਕੇ ਪਿੰਡ ਰਾਮਪੁਰਾ ਫੂਲ। ਸਾਢੇ ਤਿੰਨ ਕਿੱਲੇ ਜ਼ਮੀਨ ਹੈ ਜੀ, ਬਿਲਕੁਲ ਨੈਸ਼ਨਲ ਹਾਈਵੇ ਦੇ ਉੱਪਰ ਹੈ। ਜਿਹੜਾ ਇਹਦਾ ਫਰੰਟ ਹੈ ਦੋ ਸੌ ਅਠਾਈ ਫੁੱਟ ਤੇ ਛੇ ਸੌ ਸੱਤਰ ਪਿੱਛੇ ਨੂੰ ਤਕਰੀਬਨ। ਜਿਹੜੀ ਜ਼ਮੀਨ ਹੈ ਉਹ ਸਾਢੇ ਤਿੰਨ ਕਿੱਲੇ ਆ। ਜਿਹੜੀ ਬਾਉਂਡਰੀ ਵਾਲ ਕੀਤੀ ਹੋਈ ਹੈ ਉਹ ਸੀਮੈਂਟਡ ਸਾਰੀ ਬਾਉਂਡਰੀ ਵਾਲ ਹੋਈ ਵੀ ਹੈ, ਵਿੱਚ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਤੇ ਸੋਲਰ ਸਿਸਟਮ ਲਾਈਟ ਵਾਲਾ ਜਿਹੜਾ ਉਹ ਵੀ ਲੱਗਿਆ ਹੋਇਆ। ਸੋ ਇਸ ਪ੍ਰਕਾਰ ਦੀ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ ਟੱਕ ਹੈ, ਤਕਸੀਮ ਟੱਕ ਹੈ, ਚਾਰ ਦੀਵਾਰੀ ਹੋਈ ਵੀ ਹੈ। ਇਹਦੇ ਵਿੱਚ ਕੋਈ ਕਮਰਸ਼ੀਅਲ ਪ੍ਰੋਜੈਕਟ ਲਿਆਉਣਾ ਉਹ ਵੀ ਲੱਗ ਸਕਦਾ, ਜੇ ਇਹਦੇ ਤੇ ਮੈਰਿਜ ਪੈਲੇਸ ਬਣਾਉਣਾ ਉਹ ਵੀ ਬਣ ਸਕਦਾ। ਸੋ ਇਸ ਪ੍ਰਕਾਰ ਦੀ ਜਿਹੜੀ ਇਹ ਬਿਲਕੁਲ ਰੋਡ ਦੇ ਉੱਪਰ ਰਾਮਪੁਰੇ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਤੇ ਇਹ ਜ਼ਮੀਨ ਹੈ, ਚਾਰ ਦੀਵਾਰੀ ਕੀਤੀ ਹੋਈ ਹੈ। ਸਾਰਾ ਆਪਾਂ ਉੱਪਰੋਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਟਾਈਪ ਦੀ ਜਿਹੜੀ ਇਹ ਜ਼ਮੀਨ ਹੈ। ਤਕਰੀਬਨ ਚੌਰਸ ਹੈ, ਥੋੜ੍ਹੀਆਂ ਜਿਹੀਆਂ ਬਾਹੀਆਂ ਦਾ ਦੋਨਾਂ ਦਾ ਫਰਕ ਹੈ ਪਿੱਛੇ ਨੂੰ। ਫਰੰਟ ਤੁਹਾਨੂੰ ਦੱਸ ਹੀ ਦਿੱਤਾ ਵੀ ਦੋ ਸੌ ਅਠਾਈ ਫੁੱਟ ਹੈ। ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖ ਲਓ। ਕਿਸੇ ਨੇ ਵੀ ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਆ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਡਾਇਰੈਕਟ ਤੁਸੀਂ ਜਾ ਕੇ ਕਸਟਮਰ ਨਾਲ ਗੱਲ ਕਰਨੀ ਆ ਤਾਂ ਤੁਸੀਂ ਡਾਇਰੈਕਟ ਵੀ ਮਿਲ ਸਕਦੇ ਹੋ। ਸੋ ਇੱਥੋਂ ਰੋਡ ਤੋਂ ਚੰਡੀਗੜ੍ਹ ਵਾਲੀ ਸਾਈਡ, ਇੱਧਰ ਚੰਡੀਗੜ੍ਹ ਸਾਈਡ ਹੈ, ਇਹਦੇ ਆਪੋਜੀਟ ਰਾਮਪੁਰਾ ਫੂਲ। ਸਾਹਮਣੇ ਇਹ ਗੇਟ ਲੱਗਿਆ ਹੋਇਆ, ਇਹਦੀ ਪੱਕੀ ਨਿਸ਼ਾਨੀ ਹੈ। ਕਿਸੇ ਨੇ ਵੀ ਇਹਦੇ ਬਾਰੇ ਕੋਈ ਗੱਲ ਕਰਨੀ ਹੈ ਜਾਂ ਸਮਝਣਾ, ਕਿਉਂਕਿ ਆਪਾਂ ਸਿਰਫ ਤੁਹਾਨੂੰ ਸਮਝਾ ਸਕਦੇ ਹਾਂ ਵੀ ਇਹ ਕਿੱਥੇ ਹੈ, ਕਿਉਂਕਿ ਡੀਲ ਹੈ ਜਿਹੜੀ ਉਹ ਤੁਸੀਂ ਡਾਇਰੈਕਟ ਆਪ ਕਰਨੀ ਹੈ। ਤੁਸੀਂ ਜਾ ਕੇ ਗੱਲ ਕਰ ਲਿਓ। ਸਾਡੀ ਕੋਈ ਹੈਲਪ ਦੀ ਲੋੜ ਹੋਈ ਤਾਂ ਅਸੀਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਸਕਦੇ ਹਾਂ, ਕਿਉਂਕਿ ਆਪਣਾ ਸਿਰਫ ਮਕਸਦ ਇਹੀ ਹੁੰਦਾ ਵੀ ਜਿਹੜੀ ਕੋਈ ਪਲੋਟ ਹੈ ਜਾਂ ਜ਼ਮੀਨ ਹੈ ਜਾਂ ਦੁਕਾਨ ਹੈ, ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ, ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਕੰਮ ਤੁਹਾਡਾ ਈਜੀ ਕਰ ਦਿੰਦੇ ਹਾਂ, ਕਸਟਮਰ ਡਾਇਰੈਕਟ ਡੀਲ ਕਰ ਸਕਦਾ। ਅਤੇ ਆਪਣੀ ਜਿਹੜੀ ਪ੍ਰਮੋਸ਼ਨ ਹੁੰਦੀ ਹੈ ਵੀਡੀਓ ਕਰਾਉਣ ਦੀ, ਉਹ ਪੇਡ ਹੁੰਦੀ ਹੈ। ਕਿਸੇ ਨੇ ਵੀ ਪਲਾਟ, ਦੁਕਾਨ, ਮਕਾਨ, ਜ਼ਮੀਨ, ਕੋਠੀਆਂ ਦੀਆਂ, ਮਕਾਨਾਂ ਦੀਆਂ ਵੀਡੀਓ ਬਣਵਾਉਣੀਆਂ ਤਾਂ ਆਪਣੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪੇਡ ਪ੍ਰਮੋਸ਼ਨ ਹੈ ਜੀ, ਏਰੀਏ ਦੇ ਹਿਸਾਬ ਨਾਲ ਲੋਕਲ ਜਾਂ ਬਾਹਰ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ ਦੀ ਤੁਸੀਂ ਵੀਡੀਓ ਕਰਵਾਉਣੀ ਹੈ, ਉਸ ਹਿਸਾਬ ਨਾਲ ਹੀ ਜਿਹੜੀ ਉਹ ਪੇਮੈਂਟ ਅਸੀਂ ਲੈਂਦੇ ਜੀ। ਧੰਨਵਾਦ।